ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਪੇਸ਼ ਕਰਾਂਗੇ ਤੁਹਾਡੇ ਸਾਹਮਣੇ ਸਰਕਾਰ ਦੀ ਇੱਕ ਅਜਿਹੀ ਸਕੀਮ ਹੈ ਜਿਸ ਦੇ ਵਿੱਚ ਦੋਸਤੋ ਕੁੜੀ ਦੇ ਜਨਮ ਦੇ ਵਿੱਚ ਵੱਡਾ ਤੋਹਫਾ ਹੁਣ ਸਰਕਾਰ ਦੇਵੇਗੀ ਇੱਕ ਲੱਖ ਰੁਪਏ। ਜੀ ਹਾਂ ਦੋਸਤੋ, ਇੱਕ ਲੱਖ ਰੁਪਏ ਦੇਵੇਗੀ ਕਿ ਇਹਨਾਂ ਨੂੰ ਗਰੀਬ ਪਰਿਵਾਰਾਂ ਨੂੰ ਵਿੱਤੀ ਸਹਾਇਤਾ ਦੇਵੇਗੀ ਸਰਕਾਰ। ਤਾਂ ਜਿਨ੍ਹਾਂ ਦੇ ਘਰੇ ਵੀ ਕੁੜੀ ਹੁਣ ਜਨਮ ਲਵੇਗੀ, ਠੀਕ ਹੈ, ਤਾਂ ਉਹਨਾਂ ਨੂੰ ਸਰਕਾਰ ਹੈ ਹੁਣ ਵਿੱਤੀ ਸਹਾਇਤਾ ਦੇਣ ਜਾ ਰਹੀ ਹੈ, ਠੀਕ ਹੈ। ਤਾਂ ਪਹਿਲਾਂ ਕੀ ਹੁੰਦਾ ਸੀ, ਜਦੋਂ ਧੀ ਜੰਮਦੀ ਸੀ ਅਤੇ ਲੋਕ ਕਹਿੰਦੇ ਸੀ ਲੈ ਜੀ ਖਰਚਾ ਆ ਗਿਆ। ਤਾਂ ਹੁਣ ਸਰਕਾਰ ਨੇ ਇਸ ਨੂੰ ਆਪਣੇ ਧਿਆਨ ਦੇ ਵਿੱਚ ਲਿਆਂਦਾ ਹੈ ਅਤੇ ਗਰੀਬ ਪਰਿਵਾਰਾਂ ਦੀਆਂ ਜੇ ਕੋਈ ਪਰਿਵਾਰ ਦੇ ਵਿੱਚ ਬੇਟੀ ਜਨਮ ਲੈਂਦੀ ਹੈ ਤਾਂ ਉਸ ਨੂੰ ਇੱਕ ਲੱਖ ਰੁਪਏ ਦੀ ਜਿਹੜੀ ਰਾਸ਼ੀ ਦਿੱਤੀ ਜਾਵੇਗੀ। ਕਿਸ ਤਰੀਕੇ ਦੇ ਨਾਲ ਇਹ ਇੱਕ ਲੱਖ ਰੁਪਏ ਦੀ ਰਾਸ਼ੀ ਉਸ ਬੱਚੀ ਨੂੰ ਮਿਲੇਗੀ ਤਾਂ ਜੋ ਉਸਦੀ ਪੜ੍ਹਾਈ, ਠੀਕ ਹੈ, ਅਤੇ ਪਾਲਣ ਪੋਸ਼ਣ ਸਹੀ ਢੰਗ ਦੇ ਨਾਲ ਹੋ ਜਾਵੇ। ਕੀ ਕੁਝ ਹੈ ਇਸ ਸਕੀਮ ਦੇ ਵਿੱਚ ਅਤੇ ਕੀ ਕੁਝ ਤੁਸੀਂ ਕਰਨਾ ਪੈਣਾ ਹੈ, ਸਾਰਾ ਕੁਝ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਕੋਈ ਵੀ ਗਰੀਬ ਪਰਿਵਾਰ ਇਸ ਸਕੀਮ ਦਾ ਲਾਭ ਲੈ ਸਕੇ। ਤਾਂ ਦੋਸਤੋ, ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਤਾਂ ਦੋਸਤੋ, ਆਪਾਂ ਆ ਚੁੱਕੇ ਮੇਨ ਅਪਡੇਟ ਦੇ ਵਿੱਚ, ਜਿਸ ਦੇ ਵਿੱਚ ਦੋਸਤੋ ਕੁੜੀ ਦੇ ਜਨਮ ਦੇ ਵਿੱਚ ਇੱਕ ਲੱਖ ਰੁਪਈਆ ਸਰਕਾਰ ਵੱਲੋਂ ਹੁਣ ਮਿਲੇਗਾ। ਕਿਵੇਂ ਮਿਲੇਗਾ, ਸਾਰਾ ਕੁਝ ਤੁਹਾਨੂੰ ਹੁਣ ਦੱਸਣ ਜਾ ਰਿਹਾ, ਤੁਸੀਂ ਧਿਆਨ ਦੇ ਨਾਲ ਇਹ ਵੀਡੀਓ ਦੇਖਣੀ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਸਰਕਾਰ ਵੱਲੋਂ ਜਿਹੜਾ ਦੋ ਹਜ਼ਾਰ ਚੌਵੀ ਤੇ ਪੱਚੀ ਦੇ ਬਜਟ ਦੇ ਵਿੱਚ ਐਲਾਨ ਦੇ ਵਿੱਚ ਜਿਹੜਾ ਧੀਆਂ ਦੇ ਲਈ ਇੱਕ ਨਵੀਂ ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਸ ਨੂੰ ਸੂਬੇ ਭਰ ਦੇ ਵਿੱਚ ਇੱਕ ਅਗਸਤ ਦੋ ਹਜ਼ਾਰ ਚੌਵੀ ਤੋਂ ਲਾਗੂ ਵੀ ਕਰ ਦਿੱਤਾ ਗਿਆ ਹੈ। ਇਸ ਸਕੀਮ ਨੂੰ ਲਾਡੋ ਇਨਵੈਸਟਮੈਂਟ ਸਕੀਮ ਦਾ ਨਾਮ ਦਿੱਤਾ ਗਿਆ ਹੈ। ਇਸ ਸਕੀਮ ਦੇ ਵਿੱਚ ਗਰੀਬ ਪਰਿਵਾਰਾਂ ਨੂੰ ਬੱਚੀ ਦੇ ਜਨਮ ਦੇ ਤੇ ਸੱਤ ਕਿਸ਼ਤਾਂ ਦੇ ਵਿੱਚ ਇੱਕ ਲੱਖ ਰੁਪਏ ਦੀ ਰਾਸ਼ੀ ਦਿੱਤੀ ਜਾਵੇਗੀ। ਜੀ ਹਾਂ ਦੋਸਤੋ, ਇਸ ਸਕੀਮ ਦਾ ਨਾਮ ਹੈ ਲਾਡੋ ਇਨਵੈਸਟਮੈਂਟ ਸਕੀਮ, ਠੀਕ ਹੈ। ਅਤੇ ਜੇ ਕੋਈ ਗਰੀਬ ਪਰਿਵਾਰ ਦੇ ਵਿੱਚ ਬੱਚੀ ਪੈਦਾ ਹੁੰਦੀ ਹੈ ਤੇ ਉਸ ਨੂੰ ਸੱਤ ਜਿਹੜੀਆਂ ਕਿਸ਼ਤਾਂ ਬਣਾ ਕੇ ਇੱਕ ਲੱਖ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਦਿੱਤੀ ਜਾਵੇਗੀ। ਇਸ ਯੋਜਨਾ ਦਾ ਮੁੱਖ ਉਦੇਸ਼ ਲੜਕੀਆਂ ਦੇ ਜਨਮ ਤੋਂ ਲੈ ਕੇ ਬਾਲਗ ਹੋਣ ਤੱਕ ਲੜਕੀਆਂ ਦੇ ਸਰਬਪੱਖੀ ਵਿਕਾਸ ਨੂੰ ਉਤਸ਼ਾਹਿਤ ਕਰਨਾ ਹੈ। ਰਾਜ ਸਰਕਾਰ ਨੇ ਵੋ ਵੋਟ ਔਨ ਅਕਾਊਂਟ ਘੋਸ਼ਣਾ ਦੋ ਹਜ਼ਾਰ ਚੌਵੀ ਪੱਚੀ ਦੇ ਬਿੰਦੂ ਨੰਬਰ ਚੌਂਤੀ ਦੇ ਵਿੱਚ ਲਾਡੋ ਪ੍ਰੋਤਸਾਹਨ ਯੋਜਨਾ ਨੂੰ ਲਾਗੂ ਕਰਨ ਦਾ ਐਲਾਨ ਕੀਤਾ ਗਿਆ ਹੈ। ਜੀ ਹਾਂ ਦੋਸਤੋ, ਹੁਣ ਜਿਹੜਾ ਇਹਦਾ ਮੁੱਖ ਉਦੇਸ਼ ਹੈ ਲੜਕੀਆਂ ਦੇ ਜਨਮ ਤੋਂ ਲੈ ਕੇ ਉਸ ਨੂੰ ਬਾਲਗ ਹੋਣ, ਯਾਨੀ ਕਿ ਜਦ ਤੱਕ ਉਹ ਅਠਾਰਾਂ ਸਾਲ ਦੀ ਨਹੀਂ ਹੋ ਜਾਂਦੀ, ਉਸ ਨੂੰ ਸਾਰਾ ਕੁਝ ਧਿਆਨ ਦੇ ਵਿੱਚ ਰੱਖਦੇ ਹੋਏ ਉਹਦੀ ਮਦਦ ਕਰਨ ਦੇ ਲਈ ਇਹ ਸਕੀਮ ਚਲਾਈ ਗਈ ਹੈ, ਤਾਂ ਜੋ ਮਾਂ ਪਿਓ ਨੂੰ ਹੈ ਇਸਦਾ ਜਿਹੜਾ ਕਿ ਜਿਹੜਾ ਭਾਰ ਸਮਝਦੇ ਸੀ, ਇਸ ਇੱਕ ਧੀ ਨੂੰ ਉਹਦੇ ਘਰੇ ਜਨਮ ਲੈਣ 'ਤੇ ਇੱਕ ਗਲਤ ਨਿਗਾਹ ਨਾਲ ਦੇਖਿਆ ਜਾਂਦਾ ਸੀ, ਮਾੜਾ ਮੰਨਿਆ ਜਾਂਦਾ ਸੀ, ਤਾਂ ਸਰਕਾਰ ਨੇ ਇਸ ਤਰੀਕੇ ਦੇ ਨਾਲ ਇਹ ਸਕੀਮ ਸ਼ੁਰੂ ਕੀਤੀ ਹੈ ਤਾਂ ਜੋ ਮਾਂ ਪਿਓ ਦੇ ਜ਼ਿਆਦਾ ਉੱਤੇ ਬੋਝ ਨਾ ਪਵੇ। ਇਸ ਤਰੀਕੇ ਦੇ ਨਾਲ ਸਰਕਾਰ ਹੁਣ ਇੱਕ ਲੱਖ ਰੁਪਈਆ ਜਿਹੜਾ ਸੱਤ ਕਿਸ਼ਤਾਂ ਦੇ ਵਿੱਚ ਉਹਨਾਂ ਨੂੰ ਦੇਣ ਜਾ ਰਹੀ ਹੈ। ਹੁਣ ਕਿਹੜੀ ਕਿਹੜੀ ਉਹ ਕਿਸ਼ਤਾਂ ਹੋਣਗੀਆਂ, ਕਿਵੇਂ ਕਿਵੇਂ ਪੈਸਾ ਮਿਲੇਗਾ, ਆਪਾਂ ਉਸ ਦੇ ਬਾਰੇ ਜਾਣਦੇ ਹਾਂ।
ਮੁੱਖ ਮੈਡੀਕਲ ਅਤੇ ਸਿਹਤ ਅਫਸਰ ਡਾਕਟਰ ਦਿਨੇਸ਼ ਚੰਦ ਮੀਨਾ ਨੇ ਕਿ ਦੱਸਿਆ ਹੈ ਕਿ ਇਹ ਸਕੀਮ ਹੈ ਜਿਹੜੀ ਇੱਕ ਅਗਸਤ ਤੋਂ ਪੂਰੇ ਸੂਬੇ ਦੇ ਵਿੱਚ ਸ਼ੁਰੂ ਹੋ ਗਈ ਹੈ। ਇਸ ਸਕੀਮ ਦੇ ਤਹਿਤ ਲੜਕੀਆਂ ਨੂੰ ਜਨਮ ਤੋਂ ਲੈ ਕੇ ਗ੍ਰੈਜੂਏਸ਼ਨ ਦੀ ਪ੍ਰੀਖਿਆ ਪਾਸ ਕਰਨ ਅਤੇ ਇੱਕੀ ਸਾਲ ਦੀ ਉਮਰ ਪੂਰੀ ਕਰਨ ਤੱਕ ਇੱਕ ਲੱਖ ਰੁਪਏ ਦੀ ਰਾਸ਼ੀ ਦਿੱਤੀ ਜਾਵੇਗੀ। ਹੁਣ ਤੁਸੀਂ ਧਿਆਨ ਨਾਲ ਸਮਝਣਾ ਹੈ, ਜਿਹੜੀ ਇਹ ਸਕੀਮ ਹੈ ਜਿਹੜੀ ਇੱਕ ਅਗਸਤ ਤੋਂ ਪੂਰੇ ਸੂਬੇ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ ਅਤੇ ਇਸ ਸਕੀਮ ਦੇ ਤਹਿਤ ਲੜਕੀਆਂ ਨੂੰ ਜਨਮ ਤੋਂ ਲੈ ਕੇ ਗ੍ਰੈਜੂਏਸ਼ਨ ਯਾਨੀ ਕਿ ਬੀ ਏ, ਜਦ ਤੱਕ ਉਹ ਬੀ ਏ ਪੜ੍ਹਨਗੀਆਂ ਜਾਂ ਫਿਰ ਇੱਕੀ ਸਾਲ ਦੀ ਉਮਰ ਤੱਕ ਉਹ ਪੂਰੀ ਕਰਦੀਆਂ ਨੇ ਇੱਕੀ ਸਾਲ ਉਮਰ, ਤੇ ਉਸ ਟਾਈਮ ਤੱਕ ਜਿਹੜੀ ਇੱਕ ਲੱਖ ਰੁਪਏ ਦੀ ਰਾਸ਼ੀ ਉਹਨਾਂ ਨੂੰ ਦਿੱਤੀ ਜਾਵੇਗੀ। ਠੀਕ ਹੈ। ਅੱਗੇ ਜੀ ਉਹਨਾਂ ਦੱਸਿਆ ਹੈ ਕਿ ਜਦੋਂ ਬੱਚੀ ਦਾ ਹਾਸਾ ਗੂੰਜਦਾ ਹੈ ਤਾਂ ਮਾਪਿਆਂ ਦੇ ਚਿਹਰਿਆਂ 'ਤੇ ਚਿੰਤਾ ਦੀਆਂ ਲਕੀਰਾਂ ਨਜ਼ਰ ਆਉਂਦੀਆਂ ਹਨ। ਜੀ ਹਾਂ ਦੋਸਤੋ, ਜਿਵੇਂ ਕਿ ਬੱਚੀ ਵੱਡੀ ਹੁੰਦੀ ਰਹਿੰਦੀ ਹੈ, ਉਸ ਤਰੀਕੇ ਦੇ ਨਾਲ ਹੀ ਮਾਪ ਉਹ ਮਾਂ ਪਿਓ ਜਿਹੜੇ ਉਹਨਾਂ ਦੇ ਚਿਹਰੇ ਦੇ ਉੱਤੇ ਲਕੀਰਾਂ ਹੁੰਦੀਆਂ ਕਿ ਇਸ ਨੂੰ ਅੱਗੇ ਅਸੀਂ ਕਿਵੇਂ ਪੜ੍ਹਾਵਾਂਗੇ, ਇਹਦੀ ਵਿਆਹ ਸ਼ਾਦੀ ਦੀ ਚਿੰਤਾ ਹੋ ਜਾਂਦੀ ਹੈ ਅਤੇ ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਸਰਕਾਰ ਨੇ ਇਹ ਸਕੀਮ ਚਲਾਈ ਹੈ। ਹਾਂਜੀ ਦੋਸਤੋ, ਅੱਗੇ ਕੀ ਹੈ ਜੀ? ਅੱਗੇ ਹੈ ਜੀ, ਬੱਚਾ ਪੈਦਾ ਹੁੰਦੇ ਹੀ ਉਸਦੇ ਪਾਲ ਪਾਲਣ ਪੋਸ਼ਣ ਅਤੇ ਭਵਿੱਖ ਦੇ ਖਰਚਿਆਂ ਦੀ ਚਿੰਤਾ ਹੁੰਦੀ ਹੈ ਕਿ ਇਹਨਾਂ ਨੂੰ ਮਾਂ ਪਿਓ ਨੂੰ। ਉਹਨਾਂ ਚਿੰਤਾਵਾਂ ਦੇ ਕਾਰਨ ਲੜਕੀ ਦੇ ਜਨਮ ਨੂੰ ਅੱਗੇ ਨਹੀਂ ਵਧਾਇਆ ਜਾਂਦਾ ਅਤੇ ਲੜਕੀ ਦਾ ਲਿੰਗ ਅਨੁਪਾਤ ਘੱਟ ਜਾਂਦਾ ਹੈ। ਇਹਨਾਂ ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਦੇ ਲਈ ਲਾਡੋ ਇਨਵੈਸਟਮੈਂਟ ਸਕੀਮ ਸ਼ੁਰੂ ਕੀਤੀ ਗਈ ਹੈ। ਇਸ ਸਕੀਮ ਦੇ ਵਿੱਚ ਸੰਸਥਾਗਤ ਜਣੇਪੇ ਨੂੰ ਵਧਾਵਾ ਦੇਵੇਗੀ ਅਤੇ ਮਾਵਾਂ ਦੇ ਮੌਤ ਦਰ ਦੇ ਨਾਲ ਨਾਲ ਬੱਚਿਆਂ ਦੀ ਮੌਤ ਦਰ ਨੂੰ ਵੀ ਘਟਾਵੇਗੀ। ਯਾਨੀ ਕਿ ਜਿਹੜੀ ਇਹ ਸਕੀਮ ਹੈ ਜਿਹੜੀ ਜਿਹੜੀਆਂ ਕਿ ਮਾਵਾਂ ਮਰ ਜਾਂਦੀਆਂ ਸੀ ਅਤੇ ਬੱਚੀਆਂ ਵੀ ਮਰ ਜਾਂਦੀਆਂ ਸੀ ਜਾਂ ਫਿਰ ਉਹਨਾਂ ਨੂੰ ਜਿਹੜਾ ਭਰੂਣ ਹੱਤਿਆ ਕਰ ਦਿੱਤੀ ਜਾਂਦੀ ਸੀ ਕੁੜੀਆਂ ਦੀ, ਉਸ ਨੂੰ ਵੀ ਇਹ ਘਟਾਵੇਗੀ ਅਤੇ ਇਸ ਤੋਂ ਇਲਾਵਾ ਘੱਟਦੇ ਲਿੰਗ ਅਨੁਪਾਤ ਦੇ ਵਿੱਚ ਵੀ ਸੁਧਾਰ ਆਵੇਗਾ, ਜਿਹੜਾ ਕਿ ਇਸ ਸਕੀਮ ਦੇ ਨਾਲ ਸਰਕਾਰ ਨੇ ਸੋਚਿਆ ਹੈ। ਅੱਗੇ ਜੀ, ਇਸ ਸਕੀਮ ਦੇ ਵਿੱਚ ਬੱਚੀ ਦੇ ਜਨਮ 'ਤੇ ਇੱਕ ਲੱਖ ਰੁਪਏ ਦਾ ਸੰਕਲਪ ਪੱਤਰ ਦਿੱਤਾ ਜਾਂਦਾ ਹੈ। ਬੱਚੀ ਦੇ ਜਨਮ ਤੋਂ ਲੈ ਕੇ ਇੱਕੀ ਸਾਲ ਦੀ ਉਮਰ ਪੂਰੀ ਹੋਣ ਤੱਕ ਇਹ ਰਕਮ ਹੈ ਜਿਹੜੀ ਸੱਤ ਕਿਸ਼ਤਾਂ ਦੇ ਵਿੱਚ ਡੀ ਬੀ ਟੀ ਰਾਹੀਂ, ਯਾਨੀ ਕਿ ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਯਾਨੀ ਕਿ ਜਿਹੜਾ ਤੁਹਾਡਾ ਆਧਾਰ ਕਾਰਡ ਦੇ ਨਾਲ ਨੰਬਰ ਲਿੰਕ ਹੋਏਗਾ ਬੈਂਕ ਦਾ, ਠੀਕ ਹੈ, ਉਹ ਜਿਹੜਾ ਉਸ ਬੈਂਕ ਅਕਾਊਂਟ ਦੇ ਵਿੱਚ ਜਿਹੜਾ ਤੁਹਾਨੂੰ ਇਹ ਸਿੱਧੀ ਰਕਮ ਹੈ ਜਿਹੜੀ ਸੱਤ ਕਿਸ਼ਤਾਂ ਦੇ ਵਿੱਚ ਪਹੁੰਚਦੀ ਰਹੇਗੀ। ਪਿਛਲੇ ਛੇ ਕਿਸ਼ਤਾਂ ਲੜਕੀਆਂ ਦੇ ਮਾਪਿਆਂ ਦੇ ਬੈਂਕ ਖਾਤੇ ਦੇ ਵਿੱਚ ਅਤੇ ਸੱਤਵੀਂ ਕਿਸ਼ਤ ਲੜਕੀ ਦੇ ਬੈਂਕ ਖਾਤੇ ਦੇ ਵਿੱਚ ਡੀ ਬੀ ਟੀ ਰਾਹੀਂ ਔਨਲਾਈਨ ਟ੍ਰਾਂਸਫਰ ਕੀਤੀ ਜਾਣਗੀਆਂ। ਜੀ ਹਾਂ ਦੋਸਤੋ, ਜਿਹੜੀ ਕੀ ਹੈ ਹੁਣ ਤੁਹਾਨੂੰ ਦੱਸ ਦਈਏ, ਪਹਿਲੀ ਤੋਂ ਲੈ ਕੇ ਛੇ ਕਿਸ਼ਤਾਂ ਜਿਹੜੀਆਂ ਹੋਣਗੀਆਂ ਉਹ ਮਾਂ ਪਿਓ ਦੇ ਖਾਤੇ ਦੇ ਵਿੱਚ ਪਹੁੰਚ ਪੈਣਗੀਆਂ, ਠੀਕ ਹੈ, ਅਤੇ ਜਿਹੜੀ ਸੱਤਵੀਂ ਕਿਸ਼ਤ ਹੋਏਗੀ ਉਹ ਕੁੜੀ ਦੇ ਖਾਤੇ ਦੇ ਵਿੱਚ ਹੀ ਪਵੇਗੀ। ਰਾਜਸ਼੍ਰੀ ਸਕੀਮ ਨੂੰ ਲਾਡੋ ਪ੍ਰੋਤਸਾਹਨ ਯੋਜਨਾ ਦੇ ਵਿੱਚ ਸ਼ਾਮਲ ਕਰਨ ਦੇ ਨਾਲ ਇਸ ਸਕੀਮ ਦੀਆਂ ਆਉਣ ਵਾਲੀਆਂ ਕਿਸ਼ਤਾਂ ਦਾ ਲਾਭ ਯੋਗਤਾ ਦੇ ਅਨੁਸਾਰ ਲਾਡੋ ਪ੍ਰੋਤਸਾਹਨ ਯੋਜਨਾ ਦੇ ਅਧੀਨ ਭੁਗਤਾਨ ਹੋਣਗੇ। ਯਾਨੀ ਕਿ ਜਿਵੇਂ ਜਿਵੇਂ ਕਿ ਇਹ ਕਿਸ਼ਤ ਇਹਦੀ ਆਏਗੀ, ਉਹ ਜਿਵੇਂ ਉਮਰ ਦੇ ਹਿਸਾਬ ਨਾਲ ਆਏਗੀ, ਉਨੀ ਉਨੀ ਕਿਸ਼ਤ ਉਹਦੀ ਵਧਾ ਦਿੱਤੀ ਜਾਵੇਗੀ। ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਰਕਮ ਦੇ ਵੱਖ-ਵੱਖ ਪੜਾਵਾਂ ਦੇ ਵਿੱਚ ਅਦਾ ਕੀਤੀ ਜਾਵੇਗੀ। ਜਿਹੜੀ ਰਕਮ ਹੈ ਉਹ ਕਿ ਕਿਹੜੀ ਉਮਰ 'ਚ ਅਤੇ ਕਿੰਨੀ ਰਕਮ ਹੈ ਜਿਹੜੀ ਉਹ ਤੁਹਾਨੂੰ ਦਿੱਤੀ ਜਾਵੇਗੀ।
ਪਹਿਲੀ ਕਿਸ਼ਤ ਯੋਗ ਮੈਡੀਕਲ ਸੰਸਥਾਵਾਂ ਦੇ ਵਿੱਚ ਸੰਸਥਾਗਤ ਜਣੇਪੇ ਦੇ ਤਹਿਤ ਬੱਚੀ ਦੇ ਜਨਮ ਦੇ ਪੱਚੀ ਸੌ ਰੁਪਏ, ਦੂਜੀ ਕਿਸ਼ਤ ਇੱਕ ਸਾਲ, ਯਾਨੀ ਕਿ ਜਿਹੜੀ ਪਹਿਲੀ ਕਿਸ਼ਤ ਹੈ ਜਿਹੜੀ ਬੱਚੀ ਦੇ ਜਨਮ ਹੋਏਗੀ ਉਦੋਂ ਮਿਲੇਗੀ ਪੱਚੀ ਸੌ ਰੁਪਏ, ਠੀਕ ਹੈ, ਅਤੇ ਦੂਜੀ ਕਿਸ਼ਤ ਦੀ ਦੀ ਉਮਰ ਇੱਕ ਸਾਲ, ਠੀਕ ਹੈ, ਦੂਜੀ ਕਿਸ਼ਤ ਇੱਕ ਸਾਲ ਦੀ ਉਮਰ ਪੂਰੀ ਹੋਣ 'ਤੇ ਅਤੇ ਸਾਰੇ ਟੀਕੇ ਲਗਾਉਣ 'ਤੇ ਪੱਚੀ ਸੌ ਰੁਪਏ ਫਿਰ ਦਿੱਤੇ ਜਾਣਗੇ। ਯਾਨੀ ਕਿ ਇੱਕ ਸਾਲ ਦੀ ਉਮਰ ਹੋ ਗਈ ਅਤੇ ਜਿਹੜੇ ਟੀਕੇ ਲੱਗਣੇ ਸੀ ਉਹ ਲੱਗ ਚੁੱਕੇ ਹੋਣੇ ਚਾਹੀਦੇ ਹਨ, ਫਿਰ ਹੀ ਅਗਲੇ ਜਿਹੜੇ ਪੱਚੀ ਸੌ ਰੁਪਏ ਤੁਹਾਨੂੰ ਮਿਲਣਗੇ। ਸਰਕਾਰ ਦੇ ਵਿੱਚ ਪਹਿਲੀ ਯਾਨੀ ਕਿ ਸਰਕਾਰ ਦੇ ਜਿਹੜਾ ਸਕੂਲ ਹੋਣਗੇ, ਸਰਕਾਰੀ ਸਕੂਲ ਹੋਣਗੇ, ਉਹਨਾਂ ਦੇ ਵਿੱਚ ਪਹਿਲੀ ਜਮਾਤ ਦੇ ਵਿੱਚ ਦਾਖਲਾ ਲੈਣ 'ਤੇ ਤੀਜੀ ਕਿਸ਼ਤ ਤੁਹਾਨੂੰ ਮਿਲੇਗੀ। ਉਸ ਤੋਂ ਬਾਅਦ ਹੈ ਸਕੂਲ ਜਾਂ ਫਿਰ ਰਾਜ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਪ੍ਰਾਈਵੇਟ ਸਰਕਾਰੀ ਸਕੂਲ ਜਾਂ ਫਿਰ ਰਾਜ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲ ਦੇ ਵਿੱਚ ਛੇਵੀਂ ਜਮਾਤ ਵਿੱਚ ਦਾਖਲਾ ਲੈਣ 'ਤੇ ਅਤੇ ਚੌਥੀ ਕਿਸ਼ਤ ਤੁਹਾਨੂੰ ਜਿਹੜੀ ਪੰਜ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਮਿਲ ਜਾਵੇਗੀ ਜਦੋਂ ਬੱਚੀ ਛੇਵੀਂ ਕਲਾਸ ਦੇ ਵਿੱਚ ਹੋਵੇਗੀ। ਅੱਗੇ ਜੀ ਦਸਵੀਂ ਕਲਾਸ ਦੇ ਵਿੱਚ ਜਦੋਂ ਕੁੜੀ ਦਾਖਲਾ ਲਵੇਗੀ ਅਤੇ ਉਸ ਟਾਈਮ ਜਿਹੜੀ ਪੰਜਵੀਂ ਕਿਸ਼ਤ ਤੁਹਾਡੇ ਖਾਤੇ ਦੇ ਵਿੱਚ ਜਿਹੜੀ ਪਹੁੰਚ ਜਾਵੇਗੀ, ਪੰਜਵੀਂ ਕਿਸ਼ਤ ਜਦੋਂ ਦਸਵੀਂ ਕਲਾਸ ਦੇ ਵਿੱਚ ਬੱਚੀ ਜਨਮ ਲਵੇਗੀ, ਠੀਕ ਹੈ ਜੀ। ਉਸ ਤੋਂ ਬਾਅਦ ਸਕੂਲ ਜਾਂ ਫਿਰ ਰਾਜ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲ ਗਿਆਰਾਂ ਗਿਆਰਾਂ ਹਜ਼ਾਰ ਰੁਪਏ, ਇਸੇ ਤਰ੍ਹਾਂ ਬਾਰ੍ਹਵੀਂ ਜਮਾਤ ਦੇ ਵਿੱਚ ਦਾਖਲਾ ਲੈਣ 'ਤੇ ਪੱਚੀ ਹਜ਼ਾਰ ਰੁਪਏ, ਠੀਕ ਹੈ ਜੀ। ਹੁਣ ਜੇ ਤੁਸੀਂ ਕੁੜੀ ਗਿਆਰਾਂ ਸਾਲ ਦੀ, ਗਿਆਰ੍ਹਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ, ਠੀਕ ਹੈ, ਤਾਂ ਉਸਨੂੰ ਜਿਹੜੀ ਬਾਰ੍ਹਵੀਂ ਕਲਾਸ ਦੇ ਵਿੱਚ ਦ ਗਿਆਰ੍ਹਵੀਂ ਕਲਾਸ ਦੇ ਵਿੱਚ ਉਹਨੂੰ ਗਿਆਰਾਂ ਹਜ਼ਾਰ ਰੁਪਏ ਅਤੇ ਬਾਰ੍ਹਵੀਂ ਕਲਾਸ ਦੇ ਵਿੱਚ ਉਹਨੂੰ ਪੱਚੀ ਹਜ਼ਾਰ ਰੁਪਏ ਦਿੱਤੇ ਜਾਣਗੇ, ਜਿਹੜੀ ਕਿ ਛੇਤੀ ਲੜਕੀ ਦੇ ਬੈਂਕ ਖਾਤੇ ਦੇ ਵਿੱਚ ਡੀ ਬੀ ਟੀ ਯਾਨੀ ਕਿ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਰਾਹੀਂ ਜਿਹੜੇ ਟ੍ਰਾਂਸਫਰ ਕੀਤੇ ਜਾਣਗੇ। ਅਤੇ ਸਰਕਾਰ ਅਤੇ ਰਾਜ ਸਰਕਾਰ ਤੋਂ ਮਾਨਤਾ ਪ੍ਰਾਪਤ ਗ੍ਰੈਜੂਏਸ਼ਨ ਦੀ ਪ੍ਰੀਖਿਆ ਪਾਸ ਕਰਨ 'ਤੇ ਵਿੱਦਿਅਕ ਸੰਸਥਾਵਾਂ ਅਤੇ ਇੱਕੀ ਸਾਲ ਦੀ ਉਮਰ ਪੂਰੀ ਕਰਨ 'ਤੇ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਹੈ ਜਿਹੜੀ ਸੱਤਵੀਂ ਜਿਹੜੀ ਉਹ ਕੁੜੀ ਦੇ ਖਾਤੇ ਦੇ ਵਿੱਚ ਸਿੱਧੀ ਜਾਵੇਗੀ। ਅਤੇ ਇਸ ਤਰੀਕੇ ਦੇ ਨਾਲ ਇਹ ਜਿਹੜੇ ਪੈਸੇ ਨੇ ਉਹ ਕੁੜੀ ਅਤੇ ਮਾਂ ਪਿਓ ਦੇ ਦੋਵਾਂ ਦੇ ਅਕਾਊਂਟ ਦੇ ਵਿੱਚ ਜੁਆਇੰਟ ਤਰੀਕੇ ਦੇ ਨਾਲ ਜਾਣਗੇ। ਜਦੋਂ ਕੁੜੀ ਛੋਟੀ ਹੋਏਗੀ ਤਾਂ ਛੇ ਕਿਸ਼ਤਾਂ ਉਹਦੇ ਮਾਂ ਪਿਓ ਦੇ ਖਾਤੇ ਦੇ ਵਿੱਚ ਜਾਣਗੀਆਂ ਅਤੇ ਸੱਤਵੀਂ ਕਲਾਸ ਸੱਤਵੀਂ ਕਿਸ਼ਤ ਹੈ ਜਿਹੜੀ ਜਦੋਂ ਕੁੜੀ ਕੋਲਜ ਵਿੱਚ ਪੜ੍ਹੇਗੀ ਤਾਂ ਉਸ ਟਾਈਮ ਹੈ ਪੰਜਾਹ ਹਜ਼ਾਰ ਰੁਪਈਆ ਜਿਹੜਾ ਉਹਦੇ ਆਪਦੇ ਖਾਤੇ ਦੇ ਵਿੱਚ ਇਹ ਪੈਸਾ ਜਾਏਗਾ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਕੁੜੀ ਹੈ ਜਿਹੜੀ ਆਪਣੀ ਹੈ ਜਿਹੜੀ ਪੜ੍ਹਾਈ ਪੂਰੀ ਕਰ ਸਕਦੀ ਹੈ ਅਤੇ ਮਾਂ ਪਿਓ 'ਤੇ ਵੀ ਇਹ ਪੜ੍ਹਾਈ ਦਾ ਬੋਝ ਹੈ ਜਿਹੜਾ ਉਹ ਘੱਟ ਹੋਣ ਵਾਲਾ ਹੈ। ਤਾਂ ਦੋਸਤੋ, ਸਕੀਮ ਚੰਗੀ ਲੱਗੇ ਤਾਂ ਇਸ ਸਕੀਮ ਨੂੰ ਜ਼ਰੂਰ ਤੁਸੀਂ ਲੈਣਾ ਹੈ, ਠੀਕ ਹੈ। ਜੇ ਕੋਈ ਲੋੜਵੰਦ ਪਰਿਵਾਰ ਅਤੇ ਉਸ ਨੂੰ ਇਹ ਵੀਡੀਓ ਜ਼ਰੂਰ ਸੈਂਡ ਕਰੋ ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਹੁਣ ਕੁੜੀ ਦੇ ਜਨਮ ਦੇ ਉੱਤੇ ਵੱਡਾ ਤੋਹਫਾ ਕੀ ਮਿਲਣ ਜਾ ਰਿਹਾ। ਸਰਕਾਰ ਵੱਲੋਂ ਇੱਕ ਲੱਖ ਰੁਪਏ ਦੀ ਰਾਸ਼ੀ ਜਿਹੜੀ ਵਿੱਤੀ ਸਹਾਇਤਾ ਗਰੀਬ ਪਰਿਵਾਰਾਂ ਨੂੰ ਦਿੱਤੀ ਜਾ ਰਹੀ ਹੈ। ਤਾਂ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।